ਹੈਂ
ਨਸ਼ੇੜੀਆਂ ਨੇ ਇਹ ਜਗ੍ਹਾ ਵੀ ਨਹੀਂ ਛੱਡੀਆਂ ਤੇ ਟੀਕੇ ਸਰਿੰਜਾਂ ਕਿਵੇਂ ਪਈਆਂ।
ਸਮਾਨ ਵਾਲੇ ਹੁੰਦੇ ਨੇ ਚਿੱਟੇ ਚੁੱਟੇ ਵਾਲੇ।
ਹੂੰ ਕਿੰਨੀਆਂ ਉਹ ਲੱਗੀਆਂ ਪਈਆਂ, ਸਾਂਭਣੀਆਂ ਚਾਹੀਦੀਆਂ ਇਹ ਚੀਜ਼ਾਂ, ਇਹਨਾਂ ਚੀਜ਼ਾਂ ਨੂੰ ਇਤਿਹਾਸ ਉਹ ਬਣਾਉਣਾ ਚਾਹੀਦਾ, ਟੂਰਿਸਟ ਜਗ੍ਹਾ ਵੀ, ਟੂਰਿਸਟ ਜਾਂ ਪਲੇਸ ਬਣਾਉਣੀ।
ਆ ਜਾ ਇੱਧਰ ਨੂੰ। ਇਹ ਤਾਂ ਹੁਣ ਸਰਕਾਰ ਹੀ ਸਾਂਭੂਗੀ।
ਦੇਖਿਓ ਬਚਾ ਕੇ। ਪਹਿਲੇ ਟਾਈਮਾਂ 'ਚ ਕਿੱਡੇ ਬੜੇ ਬੜੇ ਸਟੈਪ ਹੁੰਦੇ ਤੇ ਪੌੜੀਆਂ ਦੇ, ਹਨੀ।
ਹੈਂ ਦੇਖ ਤਾਂ ਸਹੀ। ਆ ਦੇਖੋ ਇਹ ਇੱਥੇ ਤੇ ਬਾਈ ਤਾਂ ਹੀ ਨਿਗਾਹ ਰੱਖਦੇ ਤੇ ਪੂਰੀ। ਹੈਂ ਇੱਧਰ ਹਨਾ ਗੁੰਮਟ ਇੱਥੇ ਨੂੰ ਜਾਂਦੇ ਹੋਣੇ।
ਆ ਦੇ ਇੱਧਰ ਪੌੜੀਆਂ, ਗੁੰਮਟ ਬਣਾਇਆ ਹੋਇਆ ਓਏ।
ਹਾਂ ਉੱਪਰ ਹਵਾ ਹੁੰਦੀ ਇੱਧਰ। ਆ ਦੇਖੋ ਜੀ ਮਾਹੌਲ
ਤੂੰ ਦੇਖ ਨੀ, ਠੰਡਾ ਪਿਆ ਹੋਇਆ ਜਮਾ ਵੀ, ਚਾਰੇ ਪਾਸੇ ਤੇ ਹਵਾ ਆਉਂਦੀ ਹੈ, ਕੋਈ ਐ ਨਹੀਂ ਵੀ ਗਰਮੀ ਲੱਗਦੀ।
ਹੈਂ ਚਾਰੇ ਪਾਸੇ ਤੇ ਹਨਾ।
ਹੁਣ ਬਹੁਤ ਕਹਿਣਗੇ ਵੀ ਹਾਂ ਵੀ ਠੰਡ ਹੈ ਤਾਂ ਠੰਡ ਹੈ, ਪਰ ਨਹੀਂ,
ਆਹ ਦੇਖ ਯਾਰ, ਆਹ ਕਿਆ ਸਿਸਟਮ ਹੈ। ਇੱਧਰ ਆ ਕੇ ਦੇਖ,
ਮੁੰਡਿਆਂ ਨੇ ਆਹੀ ਕੁਛ ਬਣਾਇਆ ਵਾ। ਹੁਣ ਦੇਖ ਇਹਦੇ ਵਿੱਚ ਵੜ ਕੇ ਜੇ ਚਾਹੇ ਲਾਈ ਜਾਵਾਂ, ਕਿਆ ਪਤਾ ਲੱਗਦਾ। ਮੈਂ ਕਹਿੰਦਾ ਅੰਦਰ ਚਟਾਈ ਵੀ ਵਿਛਾਈ ਵੀ ਆ, ਜਾਂ ਦੇਖੀਏ।
ਵਿਛਾਈ ਵੀ ਉਹੀ ਤਾਂ ਮੈਂ ਦੇਖਦਾ।
ਵਿਛਾਈ ਵੀ ਹੈ।
ਲੈ ਫੋਨ ਲੈ ਕੇ ਜਾਈ ਅੰਦਰ, ਦੇਖੀ ਪਰਨਾ ਵੇਟ ਤੇ ਹੈ ਕੁਛ ਸੱਪ ਸੁੱਪ ਨਾ ਹੋਵੇ।
ਲੈ ਇਹਦਾ ਪੂਰਾ ਬੈੱਡ ਬਣਾਇਆ ਵਾ ਕਿਸੇ ਨੇ।
ਹੈਂ
ਲੈ ਹੋਰ ਲੈ ਫੜਾ ਫੋਨ, ਆ ਜਾ ਅੱਗੇ ਨੂੰ।
ਪਰਨਾ ਲਿਬੜ ਜਾਣਾ। ਉਹ ਕਿੱਥੇ ਆ? ਲੈ ਹੁਣ ਚੱਲੀ ਜਾਂਦੇ, ਬੰਦ ਨਾ ਕਰੀ
ਲੈ ਆ ਦੇਖ, ਫਲੈਸ਼ ਮਾਰਦਾ।
ਨਾ ਪਾ ਲੋੜੇ ਨਹੀਂ, ਬਸ ਚੱਲਣ ਦੇ, ਕੁਛ ਨਹੀਂ ਦਿਖਦਾ।
ਆਹ ਦੇ ਪੂਰਾ ਬੈੱਡ ਬਣਾਇਆ ਵਾ ਕਿਸੇ ਨੇ।
ਆਏ ਲੱਗਿਆ ਫਿਰ
ਆ ਗਿਆ। ਸਰਿੰਜਾਂ ਪਈਆਂ, ਸਰਿੰਜਾਂ।
ਤੇ ਤੁਹਾਨੂੰ ਹੁਣ ਘੁੰਮ ਕੇ ਵੀ ਕਿਵੇਂ ਦਾ ਕਿੰਨੀ ਕੁ ਮੁਰੰਮਤ ਹੋਈ। ਆ ਗਿਆ ਗੁਫਾ ਜੀ ਸਾਹਮਣੇ।
ਨਹੀਂ, ਆ ਜਾ ਵੇਖ ਲੈਨੇ ਆ।
ਹੈਂ ਆਹੀ ਦੇਖੀਏ ਪਹਿਲਾਂ।
ਹਾਂ ਆ ਜਾ, ਪਹਿਲਾਂ ਆਹੀ ਦੇਖ।
ਸੁਰੰਗ ਲੱਗਦੀ ਹੈ ਇਹ ਹੈਂ
ਸੁਰੰਗ ਲੱਗਦੀ, ਕੋਈ ਖੂਫੀਆ ਰਸਤਾ ਹੋ ਸਕਦਾ।
ਆਪਣੇ ਆਪ ਹੀ ਸਾਫ਼ ਹੁੰਦਾ ਨਾ ਇਹ ਇਹਦੇ ਵਿੱਚ ਵੀ। ਆ ਦੇਖੋ ਜੀ ਇਹ ਸੁਰੰਗ, ਇਹ ਡਰ ਜਿਹੇ ਵਾਲਾ ਕੰਮ ਹੈ।
ਦੇਖ ਤਾਂ ਸਹੀ ਉਹ ਕਿਆ ਕੁਛ ਹੈ।
ਆਹੋ
ਦੇਖਿਓ ਓਏ, ਮੂਹਰੇ ਪੌੜੀਆਂ ਆਈਆਂ।
ਬਾਈ ਕਿਆ ਹੈ?
ਇੱਟਾਂ ਦੀ ਉਹ ਬਣਾਈ ਵੀ ਜਾਲੀ ਜੀ, ਇੱਟਾਂ ਦੀ ਜਾਲੀ ਬਣਾਈ ਵੀ।
ਹਾਂ ਜ਼ੂਮ ਕਰ।
ਆਹ ਦੇ ਇੱਧਰ ਤਾਂ ਲੱਗ ਜੀ ਡਿਜ਼ਾਈਨ,
ਉਹ ਹਾਂ ਆ ਦੇਖੋ ਜੀ ਡਿਜ਼ਾਈਨ ਦੇਖੋ ਤੁਸੀਂ।
ਡਿਜ਼ਾਈਨ ਦੇਖ ਤੂੰ ਪੁਰਾਣੇ ਟਾਈਮਾਂ ਦੇ।
ਆ ਦੇਖ ਇੱਧਰ।
ਦੇਖ ਲੈ ਕਿੰਨਾ ਪੱਕਾ ਹੋਣਾ ਨੀ, ਕਿੰਨੀ ਮਜ਼ਬੂਤੀ ਨਾਲ ਬਣਾਇਆ ਵਾ, ਜਿਹੜੇ ਅੱਜ ਤੱਕ ਦੇਖ ਲੈ ਉਵੇਂ ਹੀ ਖੜੇ ਹੈ ਨੀ।
ਉੱਚਾ ਵੀ ਬਹੁਤ ਆ, ਹਾਈਟ ਪਾ ਬਹੁਤ ਹੈ।
ਹਾਂ,
ਮਤਲਬ ਮੁਰੰਮਤ ਨਹੀਂ ਰੋੜੇ ਜਿਹੜੇ ਹੈ।
ਮੁਰੰਮਤ ਨਹੀਂ ਹੋਈ, ਉਵੇਂ ਹੀ ਪਏ ਆ ਜਿਵੇਂ ਹੈ, ਇਹਨਾਂ ਦੀ ਨਹੀਂ ਹੋਈ ਮੁਰੰਮਤ।
ਇਹਨਾਂ ਦਾ ਡਿਜ਼ਾਈਨ ਥੋੜਾ ਹੋਰ ਤਰ੍ਹਾਂ ਦਾ ਨਾ।
ਹਾਂ, ਚੱਲ ਅੰਦਰ ਜਾ ਕੇ ਦੇਖਦੇ
ਉਹ ਲਿਖਿਆ ਵਾ ਇਹਦਾ ਇਤਿਹਾਸ, ਉਹ ਲਿਖਿਆ ਵਾ ਇਤਿਹਾਸ ਇਹਦਾ।
ਹੈ। ਲਿਖਿਆ ਵਾ, ਅੰਦਰ ਜਾ ਕੇ ਦੇਖਦੇ
ਉਹ ਦੇਖ ਯਾਰ ਵੀ ਕਿੰਨਾ ਇਹ ਫੁੱਟ ਉਚਾਈ ਹੈ ਇਹਦੀ, ਬੰਦਾ ਕਿੰਨਾ ਕੁ ਲੱਗਦਾ ਯਾਰ।
ਹੈ। ਸਹੀ ਗੱਲ ਹੈ।
ਤੇ ਆਹ ਚੀਜ਼ ਦੇਖ ਲੈ ਆਹ।
ਆਹ ਇਤਿਹਾਸ ਲਿਖਿਆ ਵਾ ਜੀ ਇੱਧਰ, ਸੂਚਨਾ ਇਹ
ਅਨੁਸਾਰ ਸੂਚਨਾ ਇਹ ਉੱਨੀ ਸੌ ਚੌਂਹਠ
ਮਿਟ ਗਿਆ ਇਤਿਹਾਸ,
ਚੌਂਹਠ ਦੇ ਐਕਟ ਅਨੁਸਾਰ ਸੁਰੱਖਿਆ।
ਮਿਟ ਗਿਆ ਇਤਿਹਾਸ ਇੱਧਰ ਦਾ।
ਹੂੰ ਹੂੰ
ਚੱਲੀਏ ਫਿਰ ਅੰਦਰ। ਚੱਲ ਦੇਖ ਮਾੜਾ ਰਸਤਾ ਅੱਗੇ ਜਾ ਕੇ
ਉਰੇ ਅੰਦਰ ਸਮਾਧਾਂ ਵੀ ਹੋਈ, ਸਮਾਧਾਂ ਵੀ ਅੰਦਰ।
ਹੈ। ਹਾਂ, ਕਬਰਾਂ ਹੈ ਨਾ ਅੰਦਰ।
ਹਾਂ,
ਫਿਰ ਤਾਂ ਇੱਧਰ ਅੰਦਰ ਰਹਿਣ ਦੇ ਜਾਣੇ ਨੂੰ ਜੂਤੇ ਲੈ ਕੇ ਹਨਾ।
ਹਨਾ ਹੋਣੀਆਂ ਕਿਸੇ ਰਾਜੇ ਮਹਾਰਾਜਿਆਂ ਦੀਆਂ ਪੁਰਾਣੇ ਟਾਈਮਾਂ 'ਚ ਹਨਾ।
ਹੂੰ, ਚੱਲ ਇੱਧਰ ਨੂੰ ਚੱਲਦੇ, ਇੱਧਰ ਦੇਖ।
ਮਤਲਬ ਪੁਰਾਣੇ ਟਾਈਮਾਂ 'ਚ ਜਿਵੇਂ ਜਿਹੜੇ ਕੋਈ ਨਾਮੀ ਮਹਾਰਾਜਾ ਹੋਣਾ, ਉਹਨਾਂ ਦੀਆਂ ਕਬਰਾਂ ਐ ਬਣਾ ਦਿੰਦੇ ਹੋਣੇ ਬੜੇ ਮਹਿਲ ਵਿੱਚ ਹਨੇ।
ਹਾਂ, ਆ ਦੇਖ ਇੱਟ ਵੀ ਦੇਖ ਯਾਰ, ਇਹਨੂੰ ਕਹਿੰਦੇ ਸਰਹੰਦੀ ਇੱਟ ਓਏ।
ਅੱਛਾ,
ਆਹ ਏ ਜਿਹੜੀ ਬਰੀਕ ਹੈ ਨਾ।
ਮਜ਼ਬੂਤੀ ਵੀ ਦੇਖ।
ਹੂੰ,
ਆਹ ਦੇਖ ਥੱਲੇ ਤਾਂ ਦੇਖ ਯਾਰ ਇਹਨਾਂ ਦੇਖ, ਆਹ ਦੇ ਥੱਲੇ ਟੀਕੇ।
ਆ ਤਾਂ ਬੰਦ ਹੈ ਰਸਤਾ, ਪਰਾਂ ਦੇਖੋ ਆਜੋ।
ਇਹ ਵੀ ਮੈਨੂੰ ਲੱਗਦੀ ਬਾਅਦ ਚ ਬੰਦ ਕਰਿਆ ਹੋਇਆ,
ਹੈਂ,
ਹੂੰ ਹੂੰ
ਸੀਮਿੰਟ ਭਰਿਆ ਹੋਇਆ ਨਾ ਇਹਦੇ 'ਚ।
ਆ ਪਰਾਂ ਦੇਖ, ਪਰਾਂ ਆ ਜਾ, ਪਰਾਂ ਨੂੰ ਹੋਊਗਾ।
ਨਸ਼ੇੜੀਆਂ ਨੇ ਦੇਖ ਲੈ ਇਹ ਜਗ੍ਹਾ ਵੀ ਨਹੀਂ ਛੱਡੀਆਂ, ਨਸ਼ੇੜੀਆਂ ਨੇ ਇਹ ਜਗ੍ਹਾ ਵੀ ਨਹੀਂ ਛੱਡੀਆਂ ਦੇ ਟੀਕੇ ਸਰਿੰਜਾਂ ਕਿਵੇਂ ਪਈਆਂ।
ਹੈਂ, ਸਮਾਨ ਵਾਲੇ ਹੁੰਦੇ ਨੇ ਚਿੱਟੇ ਚੁੱਟੇ ਵਾਲੇ। ਉਹ ਚਿੱਟੇ ਨੂੰ ਤਾਂ ਫਿਰ ਬਹੁਤ ਵਧੀਆ ਇਹ ਉਹਨਾਂ ਨੂੰ ਤਾਂ।
ਹੂੰ ਸ਼ੀਸ਼ੀਆਂ ਪਈਆਂ,
ਆਹ ਦੇਖ ਤਾਂ ਸਹੀ, ਉਹ ਟੀਕਿਆਂ ਦੀਆਂ ਕਿੰਨੀਆਂ ਉਹ ਲੱਗੀਆਂ ਪਈਆਂ।
ਸ਼ੀਸ਼ੇ
ਆ ਜਾ ਇੱਧਰ ਨੂੰ।
ਹੁਣ ਬਾਈ ਜੁੱਤੀਆਂ ਲੱਗੀ ਫਿਰਦੇ ਆ। ਆਹ ਹੈ ਪੌੜੀਆਂ, ਦੇਖ ਪੌੜੀਆਂ।
ਆ ਆ ਨਹੀਂ ਹੈਗੀਆਂ ਇੱਧਰ, ਆਹੀ ਹੈ, ਖੜ ਜਾ। ਆਹ ਦਿਖਾ ਦੀ ਮਾੜਾ ਜਿਹਾ ਇੱਧਰ ਤੇ।
ਹੂੰ ਦੇਖ ਲੈ ਨੀ ਕਿੰਨੀਆਂ ਮੋਟੀਆਂ ਮੋਟੀਆਂ ਬਾਈ, ਤਾਂ ਹੀ ਇਹ ਠੰਡੇ ਰਹਿੰਦੇ ਤੇ ਉਹਨਾਂ ਟਾਈਮਾਂ 'ਚ ਹਨਾ।
ਤਾਂ ਹੀ ਆ ਬਾਈ। ਹਾਂ।
ਪਰ ਹੁਣ ਇਹਦੀ ਮੁਰੰਮਤ ਨਹੀਂ ਹੋ ਰਹੀ।
ਸਾਂਭਣੀਆਂ ਚਾਹੀਦੀਆਂ ਇਹ ਚੀਜ਼ਾਂ, ਇਹਨਾਂ ਚੀਜ਼ਾਂ ਨੂੰ ਇਤਿਹਾਸ ਉਹ ਬਣਾਉਣਾ ਚਾਹੀਦਾ, ਟੂਰਿਸਟ ਜਗ੍ਹਾ ਵੀ, ਟੂਰਿਸਟ ਜਿਹਾ ਪਲੇਸ ਬਣਾਉਣੀ ਚਾਹੀਦੀ ਹੈ।
ਇਹ ਤਾਂ ਹੁਣ ਸਰਕਾਰ ਹੀ ਸਾਂਭੂਗੀ ਯਾਰ। ਸ਼ੂਟਿੰਗਾਂ ਛਾਟਿੰਗਾਂ ਬਹੁਤ ਹੁੰਦੇ, ਕੋਈ ਸਾਂਭ ਸਾਂਭ ਸੰਭਾਲ ਨਹੀਂ ਕਰਦਾ ਕੋਈ। ਚੱਲ ਉਧਰ ਨੂੰ ਪੌੜੀਆਂ ਨੂੰ ਕਿੱਧਰ ਆ ਜਾ।
ਕਰਨੇ ਉਹਦੇ ਉਹਦੇ ਪੇਂਟਿੰਗ, ਉਹਨਾਂ ਟਾਈਮਾਂ ਦੀ ਪੇਂਟਿੰਗ ਕਰੀ ਵੀ ਕਿਆ ਘੈਂਟ ਬਾਈ ਉਹ।
ਹਾਂ, ਉਹ ਹੁਣ ਤੱਕ ਹੈ ਨਾ।
ਹਾਂ, ਦੇਖ ਪੇਂਟਿੰਗ।
ਹਾਂ, ਆਏ ਹੁਣ ਉੱਪਰ ਲੈ ਕੇ ਚੱਲਦੇ, ਉੱਪਰ ਆ ਜਾ ਮਾੜਾ ਜਿਹਾ।
ਅੱਛਾ, ਆਹ
ਓਕੇ, ਆਹ ਜੀ ਪੌੜੀਆਂ ਆ ਆ ਜਾਣ ਦੇ ਬਾਈਆਂ ਨੂੰ, ਆ ਜਾਣ।
ਦੇਖਿਓ ਬਚਾ ਕੇ। ਇਹਨਾਂ
ਹੈਗਾ ਰਸਤਾ? ਕਿਆ ਕਹਿੰਦਾ ਬਾਈ? ਹੈ ਨਹੀਂ ਬਾਈ।
ਨਾ ਨਾ ਬਾਈ ਤਾਂ ਕੁਛ ਨਹੀਂ ਕਹਿੰਦਾ। ਦੇਖਿਓ ਬਚਾ ਕੇ। ਇਹ ਪਹਿਲੇ ਟਾਈਮਾਂ 'ਚ ਕਿੱਡੇ ਬੜੇ ਬੜੇ ਸਟੈਪ ਹੁੰਦੇ ਤੇ ਪੌੜੀਆਂ ਦੇ ਹਨਾ।
ਹੈਂ, ਦੇਖ ਤਾਂ ਸਹੀ ਕਿੱਧਰ ਨੂੰ ਬਣਾਈ ਹੋਈ ਪੌੜੀਆਂ, ਪਤਾ ਲੱਗਦਾ ਪੱਟਾਂ ਦਾ ਜ਼ੋਰ ਦਾ।
ਆਹ ਦੇਖ, ਨਾਲੇ ਸਟੈਪ ਵੀ ਦੇਖ ਆਲੇ ਕੋਠੀਆਂ।
ਇਹ ਦੇਖ ਕੇ ਪੌੜੀ ਟਿੱਟੀ ਹੁੰਦੀ ਹੈ।
ਆਹ ਗਈ ਉੱਪਰ ਆਪਾਂ। ਆਹ ਦੇਖੋ ਇਹ ਇੱਥੇ ਤੇ ਬਾਈ ਤਾਂ ਹੀ ਨਿਗਾਹ ਰੱਖਦੇ ਤੇ ਪੂਰੀ।
ਹੂੰ, ਸਹੀ।
ਹੈਂ,
ਕਿੰਨੀ ਦੂਰ ਤੱਕ ਨਿਕਲ ਜਾਂਦੀ ਹੈ।
ਚੱਲ ਦੂਏ ਸਾਈਡ ਨੂੰ।
ਆ ਵੀ ਦੇਖ, ਹਵਾ ਵਾਸਤੇ ਸਾਰੇ ਕਿਤੇ ਬਣਾਇਆ।
ਉੱਪਰ ਵੀ ਹੈ ਨਾ ਪੌੜੀਆਂ ਬਾਹਰਲੀ ਸਾਈਡ, ਇੱਧਰ ਹੈ ਨਾ।
ਹੂੰ, ਆ ਦੇ ਇੱਧਰ ਪੌੜੀਆਂ ਦੇਖਿਓ। ਆ ਦੇ ਕਿੰਨਾ ਵਧੀਆ ਓਏ।
ਆ ਹੋਰ ਉੱਚੇ ਆ ਗਏ ਹੈਂ।
ਆ ਦੇ ਇਹਨਾਂ ਦੇ ਥੱਲੇ ਪਤਾ ਨੀ ਕੀ ਆ ਕਿਆ ਹੋਣਾ ਹਨਾ, ਕਿਆ ਕਰਦੇ ਹੋਣੇ ਉਰੇ ਉਹਨਾਂ ਟਾਈਮਾਂ 'ਚ।
ਹਾਂ, ਇੱਧਰ ਨਾ
ਹਾਂ ਬਈ, ਦੇਖ ਲੈ ਨਾ।
ਹੂੰ, ਆ ਦੇਖ
ਆ ਬਣਾਇਆ ਵਾ ਹਨਾ ਗੁੰਮਟ, ਇੱਥੇ ਨੂੰ ਜਾਂਦੇ ਹੋਣੇ।
ਗੁੰਮਟ, ਗੁੰਮਟ ਬਣਾਇਆ ਹੋਇਆ ਓਏ।
ਹਾਂ, ਉੱਪਰ
ਦੇਖ ਲੈ, ਇੱਟਾਂ ਦਾ ਹੀ ਹੈ ਸਾਰਾ।
ਉੱਪਰ ਤਾਂ ਕਾਹਨੂੰ ਜਾਣਾ ਹੈ ਨਾ, ਬਾਹਰ ਦੇਖਦੇ ਦੇਖੀ ਵੀਰੇ ਮਾੜਾ ਜਿਹਾ
ਹਾਂ, ਉੱਪਰ ਤੱਕ ਆ ਜਾਣਾ। ਇਸ ਤਾਂ ਕੰਮ ਕਰ ਲਵਾਂਗੇ। ਦੇਖ
ਇੱਧਰ। ਹਾਂ ਸਰਵੀਰ, ਕਿੱਧਰ ਗਏ ਉਹ? ਗੁਰਿੰਦਰ ਨਹੀਂ।
ਭਾਰਤ ਦੀ ਇੱਜ਼ਤ ਰਾਖੀ ਲਈ। ਉਹ ਆ ਦੇਖੋ,
ਓਏ ਸਰਵੀਰ, ਆ ਜਾ ਉਰੇ। ਕਿੱਧਰ ਹੈ ਉਹ? ਆ ਵੀ ਪੌੜੀਆਂ ਏ, ਇੱਧਰ ਨੂੰ ਵੀ ਪੌੜੀਆਂ, ਦੋ ਚਾਰੇ ਪਾਸੇ ਨੂੰ ਪੌੜੀਆਂ ਆ ਦੇ।
ਪੌੜੀਆਂ ਇੱਧਰ ਵੀ
ਆਇਓ ਇੱਧਰ ਦੇਖ ਲਿਆ, ਆ ਜਾ ਇੱਧਰ ਆ ਜਾ।
ਆ ਦੇ, ਇੱਧਰ ਆਇਆ।
ਓਏ ਆਇਆ, ਉਹੀ ਤਾਂ ਆਇਆ, ਇੱਧਰ ਆ ਜਾ, ਇੱਧਰ ਆ ਕੇ ਦਿਖਾ।
ਆ ਲਓ ਜੀ, ਚਾਰੇ ਪਾਸੇ ਦੀ ਹਵਾ ਆਉਂਦੀ ਇੱਧਰ। ਆ ਦੇਖੋ ਜੀ ਮਾਹੌਲ।
ਤੂੰ ਦੇਖ ਨੀ, ਠੰਡਾ ਪਿਆ ਉਰੇ ਜਮਾਂ ਵੀ, ਚਾਰੇ ਪਾਸੇ ਤੇ ਹਵਾ ਆਉਂਦੀ ਹੈ, ਕੋਈ ਐ ਨਹੀਂ ਵੀ ਗਰਮੀ ਲੱਗੇ।
ਹੈਂ, ਚਾਰੇ ਪਾਸੇ ਤੇ ਹਨਾ।
ਹੁਣ ਬਹੁਤ ਕਹਿਣਗੇ ਵੀ ਹਾਂ ਵੀ ਠੰਡ ਹੈ ਤਾਂ ਠੰਡਾ ਹੈ, ਪਰ ਨਹੀਂ, ਮੈਂ ਕਹਿੰਦਾ ਗਰਮੀਆਂ 'ਚ ਵੀ ਐਂ ਠੰਡਾ ਰਹਿੰਦਾ ਹੁਣ।
ਉਹਦੇ
ਭਾਈ ਨਾਲੇ ਕਿਵੇਂ ਬਰਾਬਰੀ ਨਾਲ ਬਣਾਇਆ ਵਾ ਇਹ ਚੀਜ਼ ਵੀ।
ਹਾਂ, ਆਇਆ ਉੱਧਰ ਨੂੰ ਚੱਲਦੇ ਆ, ਥੱਲੇ ਦੇਖਦੇ ਆ ਜੀ ਪਰਲੀ ਸਾਈਡ।
ਉਹ ਇੱਧਰ ਨਸ਼ਈ ਬੈਠੇ, ਇੱਧਰ ਨਸ਼ਈ ਬੈਠੇ।
ਆ ਜਾ ਓਏ, ਉਰੇ ਆ ਸਰਵੀਰ, ਆਹ ਦੇਖ ਯਾਰ, ਆਹ ਕਿਆ ਸਿਸਟਮ ਹੈ? ਇੱਧਰ ਆ ਕੇ ਦੇਖ। ਉਹ ਉਰੇ ਆ ਦੇਖ, ਇਹ ਵੀ ਮੈਨੂੰ ਲੱਗਦਾ ਸਮਾਨ ਸਮੂਨ ਲਾਉਂਦੇ ਹੋਣੇ ਉਰੇ ਵੀ।
ਹਾਂ, ਪਰ ਉਹੀ ਤਾਂ
ਹੈ ਆਹ ਲੋਟ ਆ ਬਹੁਤ ਮਾਮਲਾ।
ਹਰੇਕ ਪਾਸੇ ਹੀ ਹੈ ਯਾਰ। ਅੱਜ ਅੱਜ ਦੇ ਟਾਈਮ 'ਚ ਆਪਣੇ ਮੁੰਡਿਆਂ ਨੇ ਆਹੀ ਕੁਛ ਬਣਾਇਆ ਵਾ। ਹੁਣ ਦੇਖ ਇਹਦੇ ਵਿੱਚ ਵੜ ਕੇ ਜੇ ਚਾਹੇ ਲਾਈ ਜਾਵਾਂ, ਕਿਆ ਪਤਾ ਲੱਗਦਾ। ਮੈਂ ਕਹਿੰਦਾ ਅੰਦਰ ਚਟਾਈ ਵੀ ਵਿਛਾਈ ਵੀ ਆ, ਜਾਂ ਦੇਖੀਏ।
ਵਿਛਾਈ ਵੀ ਉਹੀ ਤਾਂ ਮੈਂ ਦੇਖਦਾ।
ਵਿਛਾਈ ਵੀ ਹੈ।
ਤੇ ਲੈ ਫੋਨ ਲੈ ਕੇ ਜਾਈ ਅੰਦਰ, ਦੇਖੀ ਪ- ਪਰਨਾ ਵੇਟ ਤੇ ਹੈ ਕੁਛ।
ਲੈ, ਉਹਦਾ ਪੂਰਾ ਬੈੱਡ ਬਣਾਇਆ ਵਾ ਕਿਸੇ ਨੇ।
ਸੱਪ ਸੁੱਪ ਨਾ ਹੋਵੇ।
ਹੈ
ਲਾਹੌਰ ਲੈ ਫੜਾ ਫੋਨ, ਆ ਜਾ ਅੱਗੇ ਨੂੰ।
ਪਰਨਾ ਲਿਬੜ ਜਾਣਾ।
ਉਹ ਕਿੱਥੇ ਆ?
ਲੈ ਹੁਣ ਚੱਲੀ ਜਾਂਦੇ, ਬੰਦ ਨਾ ਕਰੀ।
ਲੈ ਆ ਦੇਖ,
ਫਲੈਸ਼ ਮਾਰ ਲੈ।
ਨਾ ਬਾ ਲੋੜੇ ਨਹੀਂ, ਬਾ ਚੱਲਣ ਦੇ, ਕੁਛ ਨਹੀਂ ਦਿਖਦਾ ਯਾਰ।
ਆਹ ਦੇ ਪੂਰਾ ਬੈੱਡ ਬਣਾਇਆ ਵਾ ਕਿਸੇ ਨੇ।
ਇੱਧਰ ਵੀ ਸਾਰੇ ਅਸੀਂ ਦੋਵੇਂ ਤੇ ਕਿਉਂ ਦੇਖਦੇ ਸੀ, ਵਿੱਚ ਆ ਜੂਗੇ ਮਾੜੇ ਮੋਟੇ। ਆਏ ਲੱਗਿਆ ਫਿਰ।
ਆ ਗਿਆ। ਤੂੰ ਆ ਕਾਰਾਗਰੀ ਦੇਖ ਇੱਟਾਂ ਵਾਲੀ, ਹੈਨੀ?
ਆਏ ਤਾਂ ਫਿਰ ਚੀਜ਼ ਹੈ ਬਾਬੇ। ਬਚਾ ਕੇ ਆਏ, ਬਚਾ ਕੇ, ਥੱਲੇ ਨੀਵਾਂ ਹੋ ਕੇ
ਉਰੇ ਦੇਖ ਲੈ, ਆ ਦੇ ਸਰਿੰਜਾਂ ਪਈਆਂ, ਸਰਿੰਜਾਂ।
ਆਏ,
ਮਾੜਾ ਹਾਲ ਹੈ ਬਾਈ ਆਪਣੇ ਲੋਕਾਂ ਦਾ। ਹਾਏ,
ਬਚਾ ਕੇ, ਬਚਾ ਕੇ, ਨੀਵਾਂ ਹੋ ਕੇ ਮਾੜਾ ਨੀਵਾਂ ਹੋਰ। ਆਏ ਦਾ ਫਾਇਦਾ ਤੇਰਾ। ਪਰਨਾ ਸਾਫ ਕਰ ਦੇ ਅੰਦਰ ਉੱਪਰ ਤੇ।
ਨਿਬੜ ਗਿਆ।
ਚੱਲ ਫਿਰ ਚੱਲੀਏ ਮਿੱਤਰਾ।
ਚਟਾਈ ਬਈ ਦੇਖ ਲੈ ਨਾ ਯਾਰ, ਟੂਟੇ ਲੱਗਦੇ ਹੋਣੇ ਉਰੇ ਵੀ।
ਆਹ ਦੇਖੋ ਉੱਚੇ ਤੇ, ਇੱਥੇ ਤੇ ਲੱਗਦਾ ਪਤਾ ਫਿਰ ਵੀ ਕਿੱਥੇ ਆਏ ਆਪਾਂ ਉੱਪਰ ਹੈ।
ਪਰ ਇੰਨੀ ਕੀ ਜਗ੍ਹਾ ਤੇ ਬਣਾਈ ਹੋਈ ਆ।
ਕਿਆ ਪਤਾ ਕਾਹਦੇ ਵਾਸਤੇ ਬਣਾਈ ਇੰਨੀ ਕੁ ਜਗ੍ਹਾ।
ਕੰਧ ਦੇਖ ਲੈ ਕਿੰਨੀ ਚੜਾਈ ਦੇਖ
ਹੈ
ਕੰਧ ਦੇਖ ਲੈ ਕਿੰਨੀ ਚੜਾਈ ਆ, ਮਜਾਲ ਹੈ ਟੁੱਟ ਜੂਗੀ ਇਹ।
ਦੇਖ ਲੈ ਬੰਬ ਨਾਲ ਵੀ ਨਹੀਂ ਹੋ ਸਕਦੀ ਨਾ ਛੇਤੀ।
ਆਹੀ ਤਾਂ ਚੀਜ਼ ਬਣੀ ਬਾਬੇ। ਆਹ ਦਿਖਾਈਏ ਤੁਹਾਨੂੰ ਖੰਡਰ। ਆ ਸਰਵੀਰ ਦੇਖ ਮਾੜਾ ਜਿਹਾ ਫਿਰ ਜਗ੍ਹਾ ਦਿਖਾ।
ਚਲੋ ਚਲੋ, ਆ ਜਾਓ ਆ ਜਾਓ,
ਮਰਜ਼ੀ ਆ ਹੁਣ ਤੁਹਾਡੀ, ਜਿੱਥੇ ਜੀ ਕਰਦਾ ਵਾ ਗਏ ਤੁਹਾਡੀ ਸ਼ਕਲਾਂ ਵਿੱਚ।
ਚੱਲ।
ਹੁਣ ਆਹ ਕਰਨਾ ਪੈਣਾ ਜ਼ੀਰੋ ਪੁਆਇੰਟ ਪੰਜ ਪਾ।
ਹੂੰ ਨਹੀਂ ਤੂੰ ਦੇਖ ਲੈ ਕਿਆ ਬਣਾਇਆ ਵਾ ਹੋਊਗਾ ਇਹ।
ਸਾਰਾ ਖੰਡਰ ਦਿਖਾਉਣਾ ਜੀ ਤੁਹਾਨੂੰ ਹੁਣ ਘੁੰਮ ਕੇ ਵੀ ਕਿਵੇਂ ਦਾ, ਕਿੰਨੀ ਕੁ ਮੁਰੰਮਤ ਹੋਈ, ਕੀ ਕੁਛ ਹੋਇਆ, ਸਾਰਾ ਕੁਛ ਦਿਖਾਉਂਗੇ।
ਹੂੰ
ਆਪਣੇ ਨਾਲ ਹੈਗੇ ਆਪਣੇ ਭਰਾ ਦੋ। ਚੱਲ ਬਾਈ ਮਿੱਤਰਾ, ਹੋ ਅੱਗੇ ਤੂੰ ਹੋ ਅੱਗੇ, ਦੱਸੀ ਚੱਲ ਮਾੜਾ ਰਸਤਾ।
ਆ ਗਿਆ ਗੁਫਾ ਜੀ ਸਾਹਮਣੇ ਹੈ।
ਪਾਣੀ ਆ ਜਾ, ਵੇਖ ਲੈਂਦੇ ਆ।
ਆਹੀ ਦੇਖੀਏ ਪਹਿਲਾਂ
ਹਾਂ, ਆ ਜਾ, ਪਹਿਲਾਂ ਆਹੀ ਦੇਖ।
ਸੁਰੰਗ ਲੱਗਦੀ ਆ ਇਹ ਬਾਈ।
ਹੈ।
ਸੁਰੰਗ ਲੱਗਦੀ, ਕੋਈ ਖੂਫੀਆ ਰਸਤਾ ਹੋ ਸਕਦਾ।
ਆਪਣੇ ਆਪ ਹੀ ਸਾਫ਼ ਹੁੰਦਾ ਨਾ ਇਹ ਹਨੇਰੇ ਵਿੱਚ ਵੀ।
ਹਾਂ, ਹੁੰਦਾ ਹੈ ਬਾਈ।
ਦੇਖ ਤਾਂ ਸਹੀ ਉਹ ਕਿਆ ਕੁਛ ਹੈ।
ਆ ਦੇਖੋ ਜੀ, ਇਹ ਸੁਰੰਗ ਯਾਰ, ਡਰ ਜਿਹੇ ਵਾਲਾ ਕੰਮ ਹੈ
ਦੇਖਿਓ ਓਏ, ਮੂਹਰੇ ਪੌੜੀਆਂ ਆਈਆਂ।
ਬਾਈ। ਕਿਆ ਅੰਦਰ ਹੈਗਾ ਕੁਛ? ਆਜੋ, ਬਹਿ ਕੇ ਆਜੋ। ਸਤਿ ਸ੍ਰੀ ਅਕਾਲ। ਆਇਆ, ਕੁਛ ਨਹੀਂ ਹੈਗਾ ਬਾਈ ਕਹਿੰਦੇ, ਕਿਆ ਫਾਇਦਾ, ਆ ਜਾ।
ਵਾਹ ਯਾਰ, ਆਪਾਂ ਨੇ ਸਾਰੀ ਚੀਜ਼ ਦਿਖਾਉਣੀ ਆ, ਜ਼ਰੂਰੀ ਥੋੜੀ ਵੀ ਕੁਛ ਹੋਊਗਾ ਤਾਂ ਹੀ ਦਿਖਾਉਣੀ।
ਬੰਦ ਕਰਿਆ। ਹਾਂ, ਬੰਦ ਕਰਿਆ ਲੜ
ਆਪਾਂ ਨੇ ਤਾਂ ਉਹ ਦਿਖਾਣਾ ਵੀ ਆਹ ਕਿਆ ਹੋ ਸਕਦਾ ਇਹਦੇ ਵਿੱਚ।
ਹੈ। ਕਈ ਵਾਰ ਯਾਰ ਉਹ, ਹਾਂ ਦੇਖ, ਨਾਗਰਾਜ ਵੀ ਆ ਬਾਈ। ਸਹੀ ਆਇਓ, ਇੱਧਰ ਨੂੰ ਨਾ ਜਾ। ਬਹੁਤ ਹੈ।
ਨਾਗਰਾਜ, ਇਹਦੇ ਵਿੱਚ ਨਾਗਰਾਜ ਆ, ਕੋਈ ਬੱਚਾ ਹੋਵੇ ਮੈਂ ਦੇਖਾ।
ਸਤਿ ਸ੍ਰੀ ਅਕਾਲ। ਉੱਪਰ ਚੱਲ ਲਿਆ ਉੱਪਰ।
ਹਾਂ, ਆ ਜਾ ਓਏ।
ਸਤਿ ਸ੍ਰੀ ਅਕਾਲ।
ਬੰਦ ਹੀ ਆ ਮੂੰਹ ਦਾ।
ਇਹ ਤਾਂ ਇਹਨਾਂ ਨੂੰ ਨਹੀਂ, ਉਰੇ ਬੋਰਡ ਲਾਉਣਾ ਚਾਹੀਦਾ ਵੀ ਜਿਹਦੇ ਨਾਲ ਪਤਾ ਲੱਗੇ ਵੀ ਇਹਦਾ ਇਤਿਹਾਸ ਕਿਆ ਹੈ, ਹਨਾ?
ਉੱਪਰ ਚੱਲਦੇ ਹੈ। ਆਹ ਗੱਲ ਹੈਗੀ ਆ, ਇਤਿਹਾਸ ਦਾ ਨਹੀਂ ਪਤਾ ਕੁਛ ਵੀ।
ਆਹ ਦੇਖੋ, ਜਿਵੇਂ ਬੋਰਡ ਤਾਂ ਲੱਗੇ ਹੋਏ ਨੇ, ਪਰ ਇਹ ਪੁਰਾਣੇ ਲੱਗੇ ਵੇ ਹੋਣੇ ਜਿਨ੍ਹਾਂ ਕਰਕੇ ਇਤਿਹਾਸ ਇਹਨਾਂ ਦਾ ਜੋ ਵੀ ਲਿਖਿਆ ਵਾ ਹੋਣਾ ਮਿਟ ਗਿਆ।
ਉਹ ਲੱਗਿਆ ਵਾ ਇੱਕ, ਆ ਇੱਧਰ ਚੱਲਦੇ। ਉਹ ਸਾਹਮਣੇ ਲੱਗਿਆ। ਗੁਰਿੰਦਰ ਕਿੱਧਰ ਗਿਆ? ਉਹ ਗੁਰਿੰਦਰ
ਵਰਿੰਦਰ, ਉਹ ਇੱਥੇ ਵੀ ਕਬਰਾਂ ਹੀ ਐ।
ਹੈ ਹੈ ਉਰੇ ਵੀ ਕਬਰਾਂ ਨਾ ਉੱਧਰ ਵਾਂਗੇ।
ਉਹ ਉਹਦੇ ਕਬਰਾਂ ਅੰਦਰ ਆਹ ਦੇ ਕਬਰਾਂ ਐ ਕਿਸੇ ਦੀਆਂ।
ਆ ਲੱਗਿਆ ਵਾ ਇੱਕ ਮਿੰਟ,
ਆਹ ਲਿਖਿਆ ਹੋਇਆ ਆਹ ਕੈਦ ਵੀ ਹੈ, ਜੁਰਮਾਨਾ ਵੀ ਹੈ ਚਾਰ ਹਜ਼ਾਰ ਰੁਪਏ।
ਜੋੜੇ ਤਾਰ ਕੇ ਲਿਖਿਆ ਵਾ, ਅੰਦਰ ਤਾਂ ਜਾਣਾ ਨਹੀਂ, ਫਾਇਦਾ ਨਹੀਂ ਕੋਈ ਅੰਦਰ ਜ਼ਿਆਦਾ
ਚਾਰ ਕਬਰਾਂ ਅੰਦਰ।
ਜਿਨ੍ਹਾਂ ਦਾ ਹੈ ਹੋਣਾ ਨਾ ਉਹ
ਹੈ। ਉੱਪਰ ਚੱਲਦੇ ਪਹਿਲਾਂ।
ਜਿਵੇਂ ਰਾਜੇ ਮਹਾਰਾਜਿਆਂ ਦਾ ਹੋਣਾ, ਰਾਜੇ ਮਹਾਰਾਜਿਆਂ ਦੀਆਂ ਕਬਰਾਂ ਬਣਾ ਦਿੰਦੇ ਹੋਣੇ, ਜਿਵੇਂ ਜਿਹੜੇ ਮੇਨ ਹੋਣੇ ਇਹਨਾਂ ਦੇ, ਮੇਨ ਹੋਣੇ ਜਿਹੜੇ ਬੜੇ ਰਾਜੇ ਹਨਾ, ਮੁਗਲਾਂ ਦੇ।
ਹਾਂ, ਆ ਏ ਓਏ, ਚੱਲ ਪਹਿਲਾਂ ਥੱਲੇ ਜਾਂਦੇ, ਫੇਰ ਚੱਲ। ਹਾਂ, ਆਹ ਬਣਾਇਆ ਬਾਈ ਹਵਾ ਨੂੰ।
ਆਹ ਦੇ ਡਿਜ਼ਾਈਨ ਦੇਖ
ਪੱਥਰ ਤੇ ਦੇ ਕਿਵੇਂ ਡਿਜ਼ਾਈਨ ਬਣਾਇਆ।
ਹਾਂ, ਇੱਥੇ ਵੀ
ਕਿਵੇਂ ਕਲਾਕ੍ਰਿਤੀ ਕਰੀ ਵੀ ਹੈ, ਹਨੀ? ਅੱਜ ਅੱਜ ਵਾਲੇ ਕਿੱਥੇ ਕਰ ਲੈਣਗੇ ਇਹਨਾਂ ਦੀਆਂ ਰੀਸਾਂ, ਹੈ ਕਿ ਨਹੀਂ?
ਪਹਿਲਾਂ ਬਾਹਰ ਬਾਹਰ ਚੱਲਦੇ,
ਆਓ ਦੇਖ।
ਹਾਂ, ਲੈ ਆ ਵੀ ਹੈ
ਕੜ ਕੜ ਕੇ ਹੈ ਨਾ ਪੱਥਰ।
ਹੂੰ
ਜਿਹੜੀ ਹੁਣ ਤੱਕ ਬਰਕਰਾਰ ਹੈ।
ਪਹਿਲਾਂ ਬਾਹਰ ਬਾਹਰ ਦਿਖਾਉਂਦੇ, ਫਿਰ ਪੌੜੀਆਂ ਚੜ ਜੂਗੇ। ਆ ਇੱਥੇ ਨੂੰ ਕਬਰਾਂ ਬਹੁਤ ਆ ਯਾਰ ਬਣਾਈਆਂ ਵੀ ਆ। ਪਰਾਂ ਤਾਂ ਰਹਿਣ ਦੇ, ਫਿਰ ਬੂਟ ਲੈ ਕੇ ਜਾਣੇ ਨੂੰ ਹਨਾ।
ਆ ਦੇ ਇੱਧਰ ਵੀ ਹੈ ਓਏ। ਹੂੰ ਹੂੰ
ਪੌੜੀਆਂ ਹੈਗੀਆਂ ਨਾ ਉਰੇ ਨੂੰ, ਪਿੱਛੇ ਹੈ ਨਾ ਪੌੜੀਆਂ, ਫਿਰ ਕਾਹਨੂੰ ਰਹਿਣ ਦੇ ਚੱਪ- ਹਾਂ, ਬੂਟ ਲੈ ਕੇ ਜਾਣੇ ਨੂੰ।
ਉੱਧਰ ਪਿੱਛੇ ਆ ਪੌੜੀਆਂ। ਆ ਦੇ ਇੱਧਰ।
ਉਹ ਦੇਖ, ਇਹ ਕਬਰਾਂ ਹੋਣੀਆਂ ਜਿਵੇਂ ਰਾਜੇ ਮਹਾਰਾਜਿਆਂ ਦੇ ਘਰ ਦਾ ਕੋਈ ਉਹ ਹੁੰਦਾ ਹੋਣਾ, ਮਰ ਮੁਰਦਾ ਹੋਣਾ ਹਨੀ, ਐਵੇਂ ਕਬਰਾਂ ਬਣਾ ਦਿੰਦੇ ਹੋਣੇ।
ਪੁਰਾਣੀਆਂ ਕਈ ਵਾਰ ਯਾਰ ਹੁਣ ਲੋਕ ਆਪ ਵੀ ਬਣਾ ਲੈਣ, ਕੁਛ ਨਹੀਂ ਕਹਿ ਸਕਦੇ, ਤਾਂ ਪਤਾ ਹੀ ਨਹੀਂ ਨਾ ਇਹਦੇ ਬਾਰੇ।
ਆਹੋ, ਤਾਂ ਹੀ ਕਹਿੰਦਾ ਵੀ ਇਤਿਹਾਸ ਲਿਖਣਾ ਚਾਹੀਦਾ ਇਹਨਾਂ ਨੂੰ।
ਹਾਂ, ਕਿੱਧਰ ਹੈ ਪੌੜੀਆਂ? ਉਹ ਹੈ ਉੱਧਰ ਬਾਈ ਯਾਰ, ਇੱਧਰ ਹੈ ਜੀ ਪੌੜੀਆਂ ਇਹਦੀਆਂ।
ਉਹ ਹੈ,
ਸਤਿ ਸ੍ਰੀ ਅਕਾਲ।
ਦੇਖ ਲੋਕ ਡਰਦੇ ਵੀ ਐ।
ਸਤਿ ਸ੍ਰੀ ਅਕਾਲ। ਕਾਲ। ਹਨੇਰਾ ਹੀ ਬਹੁਤ ਹੈ, ਦਿਖਦੀ ਨਹੀਂ ਪੌੜੀ। ਆਹ ਦੇਖੋ ਜੀ ਰਸਤਾ ਇੱਧਰ ਨੂੰ
ਆ ਦੇਖੋ, ਇਹ ਅੱਗੇ ਵੀ ਪੌੜੀਆਂ ਆ, ਪੌੜੀਆਂ।
ਹੈ, ਉੱਪਰ ਹੈ ਨਾ ਇੱਕ
ਹੂੰ, ਆ ਦੇਖੋ ਇੱਧਰ ਨੂੰ ਵੀ ਆ ਕੁਛ।
ਇੱਧਰ ਨੂੰ ਤਾਂ ਆਹ ਬਣਾਏ ਵੀ ਹਾਲੇ ਪੁਰਾਣੇ ਟਾਈਪ ਦੇ ਸਾਰੇ। ਆਹ ਦੇਖੋ ਜੀ,
ਆ ਜਾ ਇੱਧਰ ਪੌੜੀਆਂ।
ਚੱਲ ਉੱਪਰ ਫਿਰ।
ਸਟੈਪ ਦੇਖ ਤੂੰ ਕਿੱਡੇ ਕਿੱਡੇ ਬਣਾਉਂਦੇ ਹੋਣੇ ਉਹਨਾਂ ਟਾਈਮਾਂ 'ਚ ਹਨਾ।
ਸਟੈਪ ਬਹੁਤ ਬੜੇ ਆ, ਤਾਂ ਗੱਲ ਹੈਗੀ ਆ ਬਈ,
ਅੱਜ ਤੇ ਕਿੱਥੇ ਆਪਣੀਆਂ
ਪੱਟਾਂ ਦਾ ਪਤਾ ਲੱਗਦਾ ਜਾਂ ਚੜ੍ਹਦੇ ਪੌੜੀਆਂ ਹੈ।
ਆਪਣੀਆਂ ਬੁੜੀਆਂ ਕਿੱਥੇ ਚੜ੍ਹ ਜੂਗੀਆਂ ਐਡੇ ਐਡੇ ਸਟੈਪ।
ਹਾਂ, ਆ ਲੋ ਜੀ, ਆ ਗਏ ਆਪਾਂ ਉੱਪਰ ਹੈ। ਇੱਧਰ ਨੂੰ ਵੀ ਪੌੜੀਆਂ ਆ, ਇੱਧਰ ਹੀ ਬਣਦੀ ਵਧੀਆ ਐਨ।
ਉਹ ਦੇਖਿਆ ਆਪਾਂ,
ਹਾਂ
ਦੇਖ ਲੋਕਾਂ ਨੇ ਕਿਵੇਂ ਨਾਂ ਲਿਖੇ ਵੇ, ਕਸਾ ਕਸਾ ਕੇ ਨਾਂ ਲਿਖੇ ਵੇ।
ਹੂੰ ਇੱਧਰ ਹੈ ਨਾ ਅਖਤਰ,
ਨਾਵਾਂ ਨਾਲ ਹੀ ਭਰਤਾ ਇਹਦਾ ਯਾਰ।
ਹੂੰ, ਤਾਂ ਨਾਂ ਲਿਖ ਲਿਖ ਕੇ ਭਰਤੇ ਆ।
ਇੱਥੇ ਦੇਖੋ ਫਰੰਟ
ਇਹਨੂੰ ਤਾਂ ਇਹੀ ਬੰਦਾ ਸਾਂਭਦਾ ਹੋਊਗਾ, ਮੋਟਰ ਮੋਟਰ ਵਾਲਾ, ਮੋਟਰ ਵਾਲਾ ਹੀ ਦੇਖਦਾ ਹੋਣਾ ਇਹਨੂੰ।
ਹੈ। ਹਾਂ,
ਉਹ ਇੱਥੇ ਵੀ ਕਬਰਾਂ ਏ। ਹਾਂ, ਇੱਧਰ ਉਹ ਦੇਖੋ, ਪਪੂਲਰ ਪਿੱਪਲ ਲੱਗਿਆ ਹੋਇਆ ਇੱਥੇ।
ਕਿੱਧਰ? ਹਾਂ, ਬਣਾਈ ਜਾਂਦੇ ਆ। ਚੱਲੀਏ ਥੱਲੇ ਨੂੰ।
ਹੂੰ, ਚਲੋ ਅਗਲੇ ਦੇਖੀਏ, ਅਗਲੇ ਸਫ਼ਰ।
ਆ ਪੌੜੀਆਂ ਉਤਰਦੀਆਂ ਦੀ ਲਾਈਟ ਵਾਲ, ਹੌਲੀ ਹੌਲੀ ਚੱਲਿਓ, ਕਾਹਲੀ ਨਾ ਕਰਿਓ।
ਉਹਨਾਂ ਟਾਈਮਾਂ 'ਚ ਯਾਰ ਦੇਖਣੇ ਨੂੰ ਕੁੱਤਾ ਬਣਾਉਂਦੇ ਹੀ ਹੋਣੇ ਨੇ।
ਯਾਰ ਮੈਂ ਤਾਂ ਆਪ ਹੈਰਾਨ ਆ ਵੀ ਉੱਪਰ ਗਾਹਾਂ ਇੰਨੇ ਤੰਗ ਏਰੀਆ ਮੈਂ ਚੜ੍ਹਦੇ ਉਹਨੇ ਬਾਰ-ਬਾਰ ਚੜ੍ਹਨਾ ਉਤਰਨਾ। ਸਰਵੀਰ ਹੌਲੀ ਚੱਲ, ਪੌੜੀਆਂ ਦਿਖਦੀ ਜਾਂਦੀ
ਇਹ ਹੋਰ ਆ ਪਾ ਗਿਆ
ਹੈਂ।
ਹੋਰ ਉਤਰਨਾ ਹੁਣ।
ਹੋਰ ਉਤਰਨਾ ਏ? ਨਹੀਂ,
ਲੈ ਹੋਰ ਤੇ ਕਿਤੇ
ਆਹ ਗੱਬੇ ਹੀ ਆਏ।
ਹਾਂ ਉਹ ਹਾਂ ਤਾਂ ਹੋਰ ਉਤਰਨਾ ਏ।
ਉਹ ਦੇਖ ਨਾ ਕੋਈ ਇੱਧਰ ਵੀ ਦਿਖਾ ਦੇ।
ਆ ਵਿੱਚ ਬਣਾਈਆਂ ਵੀ ਆ ਜੀ। ਆਰਾਮ ਨਾਲ ਉਤਰੇ ਵੀਰੇ,
ਇੱਧਰ ਪੌੜੀ ਟੁੱਟੀ ਹੋਈ ਹੈ ਬਈ, ਦਸ ਨਹੀਂ ਆ ਰਹੇ ਇਹਨਾਂ ਕੋਲ।
ਕੋਈ ਨਹੀਂ ਆ ਜਾ।
ਆ ਤਾਂ ਗਏ ਯਾਰ।
ਆ ਇੱਕ ਹੀ ਆਹੀ ਹੈ ਬਸ।
ਉਹ ਟੁੱਟੀ ਤਾਂ ਨਹੀਂ ਹੋਈ ਵਿਚਾਲਾ? ਆਹ ਟੁੱਟੀ, ਆਹ ਟੁੱਟੀ ਆ, ਆਹ ਟੁੱਟੀ ਆ।
ਹਾਂ
ਬਾਏ।
ਆ ਜਾਓ, ਆਹੀ ਆਪਣਾ ਥੱਲੇ ਉਤਰਨ ਵਾਲਾ ਰਸਤਾ।
ਨਲਕਾ ਵੀ ਲੱਗਿਆ ਹੋਇਆ।
ਕਿੱਥੇ ਆ ਨਲਕਾ ਵੀ ਲਾਇਆ ਬਾਈ। ਇਹ ਜਦ ਦੇ ਟਾਈਮ ਦੇਖ ਲੈ ਪਾਣੀ ਪੂਣੀ ਕਰਦੇ ਹੋਣੇ ਹਨਾ ਉਰੇ ਨੂੰ ਹੈ ਹੁਣ ਦਾ।
ਨਹੀਂ ਜ਼ਿਆਦਾ ਨਹੀਂ ਹੈ ਤਾਂ।
ਆ ਇੱਧਰ ਤੇ ਸਾਨੂੰ
ਆ ਬੈਕ ਸਾਈਡ ਹੈ ਨਾ, ਘੁੰਮ ਜੀ ਇਹਦੇ ਪਿੱਛੇ ਨੂੰ, ਪਿੱਛੇ ਨੂੰ ਘੁੰਮੀਏ।
ਇਹ ਇੱਕ ਤਰ੍ਹਾਂ ਦੀਆਂ ਕਬਰਾਂ ਇਹ ਉਹ ਪੁਰਾਣੇ ਟਾਈਮਾਂ ਦੀਆਂ ਹਨੀ, ਰਾਜਿਆਂ ਦੀਆਂ।
ਹਾਂ ਆਇਓ, ਸਾਨੂੰ ਸਾਰਿਆਂ ਨੂੰ ਬੈਕ ਸਾਈਡ ਤੋਂ ਦਿਖਾਉਂਦੇ ਪਿਆ। ਬੈਕ ਸਾਈਡ ਵੀ ਇਹਨਾਂ ਦਾ ਮਜ਼ਬੂਤ ਹੈ ਪੂਰੀ, ਉਹ ਸਫਾਈ ਦਾ ਧਿਆਨ ਘੱਟ ਹੈ ਬਸ। ਆ ਬੈਕ ਸਾਈਡ ਤੇ ਜੀ ਚੱਲੀ ਪਰਾਂ ਨੂੰ ਫਿਰ ਹੈਂ। ਆ ਜਾਓ, ਚੱਲ ਹੋ ਅੱਗੇ ਮਾੜਾ ਦਿਖਾ ਰਸਤਾ, ਹੁਣ ਪਿੱਛੇ ਨੂੰ ਜਾਈ ਜਾਂਦਾ।
ਦਿਖਾ ਆ ਜਾਓ, ਆ ਜਾਓ। ਹੈ ਤਾਂ ਇਹ ਵੀ ਕਬਰਾਂ ਹੀ ਹੈ ਉਹਨਾਂ ਟਾਈਮਾਂ ਦੀਆਂ ਪੁਰਾਣੀਆਂ।
ਹਾਂ ਚੱਲ ਦੇਖ ਲੈਂਦੇ ਜਾ ਕੇ।
ਰਸਤੇ ਰੁਸਤੇ ਦੇ ਇੱਕ ਆ ਦੇਖੋ, ਇਹ ਇਹ ਬੜੀਆਂ ਕਬਰਾਂ ਬਣਾਈਆਂ ਵਾ ਉੱਪਰ ਚੱਕਵੀਆਂ।
ਆ ਵੀ ਕਬਰ ਆ ਯਾਰ ਹਨਾ।
ਹਾਂ, ਉਹ ਆ ਦੇਖ ਇਹਦੀ ਕਲਾਕ੍ਰਿਤੀ ਵੀ।
ਹਾਂ ਚੜ ਮਾੜਾ ਉੱਪਰ ਨੂੰ,
ਇਹ ਪੁਰਾਣੀ ਆ ਫਿਰ ਬਈ।
ਲੈ ਫੜ ਫੋਨ,
ਇਹ ਦੇਖ ਪਾਣੀ ਲੰਘਣ ਨੂੰ ਜੁਗਾੜ ਨਾਲੀਆਂ ਦੇਖ ਕਿਹੜੇ ਹਿਸਾਬ ਨਾਲ ਬਣਾਈਆਂ ਅੰਦਰੋਂ। ਆ ਦੇਖ,
ਮੈਨੂੰ ਵੀ ਦਿਖਾ ਦੇ ਵਿੱਚ ਮਾੜਾ ਜਿਹਾ। ਆ ਜਾ ਕਵਿੰਦਰ, ਅੱਗੇ ਇੱਧਰ ਨੂੰ ਆ ਉੱਪਰ ਨੂੰ।
ਆ ਗਿਆ, ਉਧਰੋਂ ਆ ਗਿਆ ਉਹ।
ਆ ਦੇਖ ਨਾਲੀਆਂ ਨੂਲੀਆਂ ਅੰਦਰ ਕਬਰਾਂ ਦੇਖ ਤੂੰ ਅੰਦਰ ਵਾਲੀਆਂ।
ਚੱਲ ਮਾੜਾ ਹੋ ਅੱਗੇ ਨੂੰ, ਇੱਧਰ ਨੂੰ ਚੱਲੀਏ ਪਿੱਛੇ ਨੂੰ ਹੈ।
ਕਬਰਾਂ ਹੀ।
ਹੂੰ।
ਹਾਂ, ਚੱਲ ਪਰਲੀ ਸਾਈਡ ਨੂੰ ਦੇਖਦੇ ਆ ਜਾ ਮਿਲਾ ਲਈ।
ਇਹ ਤਾਂ ਅੱਧੀ ਟੁੱਟ ਗਈ ਤੈਨੂੰ।
ਅੱਗੇ ਹੋ ਤੂੰ, ਇੱਧਰ ਨੂੰ ਦੇਖ ਰਸਤਾ ਕਿੱਧਰ ਨੂੰ ਆਪਣਾ। ਆ ਨਾਲੀਆਂ ਦੇਖੋ ਜੀ।
ਆਹ ਦੇ ਨਾਲ ਹੀ ਦੇਖ ਪੌੜੀ ਕੱਢਣੀ ਆ। ਆਹ ਇੱਧਰ ਨੂੰ ਆ ਰਸਤਾ ਇਹਦਾ ਚੜ੍ਹਨ ਨੂੰ।
ਆਹਾ ਹੈ ਰਸਤਾ ਪੌੜੀਆਂ ਦਾ।
ਪੌੜੀਆਂ ਵੀ ਦੇਖ ਲੈ ਨਾ ਉਵੇਂ ਹੀ ਆ।
ਹੂੰ,
ਆਹ ਦੇ ਉਹ ਦੋ ਇਕੱਠੀਆਂ ਬਣਾਈਆਂ ਵੀ, ਇੱਕ ਲੈ ਦੀ।
ਹੂੰ।
ਇਹ ਤਾਂ ਜਮਾ ਹੀ ਖਤਮ ਹੋ ਗਿਆ ਯਾਰ, ਹਨਾ?
ਹੂੰ।
ਆਇਆ ਫਿਰ ਉੱਧਰ ਨੂੰ ਚੱਲਦੇ।
ਇਹ ਮਤਲਬ ਮਾਲਕ ਦੀ ਨਹੀਂ ਹੋਣੇ।
ਹੂੰ, ਉਹ ਆਇਓ, ਨੈਟ ਚੱਲ ਰਿਹਾ। ਉਧਰ ਨੂੰ ਰਸਤਾ ਦੇਖ ਕਿੱਧਰ ਨੂੰ ਹੈ, ਉਹ ਪਰਲੇ ਸਾਈਡ ਦਾ। ਅੱਜ ਅੱਗੇ ਤੇ ਦਿਖਾਉਂਦੇ ਤੁਹਾਨੂੰ ਇਹਦਾ ਹਾਲ। ਪੌੜੀਆਂ ਕਿੱਧਰ ਹੈ?
ਆਹ ਦੇ ਉਹ ਪੌੜੀਆਂ ਕੋਈ ਕਰਿਆ ਵਾ ਹੋਊਗਾ ਜਗਾੜਮੈਂਟ ਇਹਨਾਂ ਨੇ।
ਪੌੜੀਆਂ ਏ ਉਹ। ਆ ਦੇ ਉਰੇ ਤੱਕ।
ਆਹ ਹੈ ਨਾ ਪੌੜੀਆਂ ਬੰਦ ਕਰੀ ਹੋਈ ਨਾ ਥੱਲੇ,
ਹਾਂ। ਹੂੰ, ਕੋਈ ਨਾ ਕੋਈ ਜੁਗਾੜ। ਜਿਵੇਂ ਆਹ ਦੇਖਾ, ਇੱਟਾਂ ਵੀ ਦੂਈਆਂ ਹੀ ਲਾਈਆਂ ਵਾ ਸੀਮਿੰਟ 'ਚ।
ਇਹ ਬਾਅਦ ਚ ਬਣਿਆ ਹੋਇਆ ਬਾਈ।
ਇਹ ਬਾਅਦ 'ਚ ਬਣਾਇਆ ਹੋਇਆ ਬਾਅਦ ਵਿੱਚ।
ਨਾਲੇ ਦੂਆਂ ਨਾਲ ਛੋਟਾ ਹੈ ਨਾ ਇਹ।
ਹਾਂ।
ਆਜੋ ਚਲੋ ਦੂਆ ਦੇਖਦੇ ਜਿਹੜਾ ਰਹਿ ਗਿਆ ਇੱਕ, ਉਹ ਪਰਾਂ
ਦੇਖੀ ਧਿਆਨ ਨਾਲ ਮੂਹਰੇ ਦੇਖ।
ਹੋ ਸਕਦਾ।
ਇਹਦੇ ਨਾਲ ਛੇੜਖਾਨੀਆਂ ਹੋਈਆਂ ਵਾ ਬਾਅਦ ਵਿੱਚ।
ਇਹ ਤਾਂ ਹੋਈ ਵੀ ਆ ਬਾਈ।
ਹਾਲਤ ਹੋਈ ਵੀ ਕਿਸੇ ਨੇ ਕਰੀ ਵੀ ਹੈ। ਜਿਵੇਂ ਉਹ ਦੇਖ ਹੁਣ ਐ ਥੋੜੀ ਯਾਰ, ਉਹ ਕੋਈ ਨਾ ਕੋਈ ਮਤਲਬ ਤਾਂ ਹੋਊਗਾ ਹੀ ਉਹਨਾਂ ਦਾ। ਪੌੜੀਆਂ ਤਾਂ ਇੰਨੀ ਉੱਚੀ ਨਹੀਂ।
ਉਹ ਹਾਂ, ਐਡੀ ਲੱਤ ਕਿਵੇਂ ਚੱਕ ਸਕਦਾ ਯਾਰ ਕੋਈ।
ਉਹ ਬਾਈ ਬਾਈ ਉੱਪਰ ਚੜ੍ਹ ਕੇ ਆਏ ਹਨ, ਦੇਖ ਕੇ ਆਏ ਹੋਏ
ਉਹਦੇ ਇੱਟਾਂ ਦੀ ਉਹ ਬਣਾਈ ਵੀ ਜਾਲੀ ਜੀ, ਇੱਟਾਂ ਦੀ ਜਾਲੀ ਬਣਾਈ ਵੀ।
ਹੈ। ਹਾਂ ਹਾਂ
ਜ਼ੂਮ ਕਰ ਕਾਕਾ ਇਹਦੇ। ਦੇਖ ਲੈ ਬਾਈ ਕਿ ਕਿਵੇਂ ਬਣਾਈ ਹੋਣੀ ਆ ਨਾ ਯਾਰ, ਨਾਲੇ ਵੀ ਉਹ ਵਾਲੀ ਵੀ ਕਲਾ ਦੇਖ ਕੇ।
ਹੈ ਕੁਛ, ਆ ਜਾ ਅੰਦਰ ਨੂੰ ਦੇਖੀਏ।
ਆਹ ਦੇ ਇੱਧਰ ਤਾਂ ਲੱਗ ਜੀ ਡਿਜ਼ਾਈਨ।
ਉਹ ਹਾਂ, ਆਹ ਦੇਖੋ ਜੀ ਡਿਜ਼ਾਈਨ ਦੇਖੋ ਤੁਸੀਂ।
ਡਿਜ਼ਾਈਨ ਦੇਖ ਤੂੰ ਪੁਰਾਣੇ ਟਾਈਮਾਂ ਦੇ।
ਆਹ ਦੇਖ ਇੱਧਰ, ਚੱਲ ਇੱਧਰ ਨੂੰ ਚੱਲਦੇ ਆ। ਆਹ ਦੇਖੋ ਜੀ ਡਿਜ਼ਾਈਨ ਤੁਸੀਂ।
ਆ ਛੋਟੀ ਕਬਰ ਆ, ਬੜੀ ਕਬਰ। ਨਹੀਂ ਯਾਰ, ਹੈ ਕਬਰਾਂ ਹੀ ਹੈ ਸਾਰੇ ਖੰਡਰਾਂ ਹੀ ਆ, ਕਬਰਾਂ ਹੀ ਆ।
ਨਹੀਂ ਜੀ ਵੀਰੇ, ਅਸੀਂ ਵੀ ਨਹੀਂ ਜਾਣਾ। ਆਇਆ ਸਰਵੀਰ। ਆਹ ਦੇਖੋ ਜੀ ਬਾਹਰ ਤੇ। ਜੇਕਰ ਵੀਡੀਓ ਵਧੀਆ ਲੱਗੀ ਜੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਮਿਲਾਂਗੇ ਜੀ ਅਗਲੀ ਨੈਕਸਟ ਵੀਡੀਓ ਵਿੱਚ।